ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ ਦੋ ਬੁੱਲ ਜੋ ਹੈਗੇ ਸੈਗ ਕੰਪਨੀ ਦੇ, ਦੋਨੋਂ ਵਧੀਆ ਚਰਚਿਤ ਵਿਸ਼ੇ ਵਿੱਚ ਰਹਿਣ ਵਾਲੇ ਬੁੱਲ ਆ। ਸੋ ਇਹਨਾਂ ਦੋਨਾਂ ਬੁੱਲਾਂ ਤੇ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਾਂਗੇ। ਸੋ ਇਹਨਾਂ ਦੋਨਾਂ ਦੇ ਆਪਾਂ ਅੰਕੜੇ ਸਾਂਝੇ ਕਰਾਂਗੇ। ਸੋ ਇਹ ਵੀ ਦੱਸਾਂਗੇ ਕਿ ਜੇ ਵੀਹ ਲੀਟਰ ਵਾਲੀ ਗਾਂ ਦੇ ਆਪਾਂ ਇਹਨਾਂ ਬੁੱਲਾਂ ਦਾ ਸੀਮਨ ਭਰਾਉਂਦੇ ਆ, ਤਾਂ ਆਪਾਂ ਨੂੰ ਫਸਟ ਲੈਕਟੇਸ਼ਨ ਤੇ ਕਿੰਨਾ ਮਿਲਕ ਮਿਲ ਸਕਦਾ ਵਾ। ਸੋ ਇਹਨਾਂ ਦੋਨਾਂ ਬੁੱਲਾਂ ਦਾ ਨਾਂ ਹੈਗਾ ਜੀ ਐਚ ਐਫ ਪੰਜਾਹ ਤਿੰਨ ਸੌ ਸਤਵੰਜਾ ਬੋਬ ਤੇ ਦੂਸਰਾ ਹੈਗਾ ਜੀ ਐਚ ਐਫ ਪੰਜਾਹ ਤਿੰਨ ਸੌ ਇਕਾਹਠ ਡੈਗੋਨ। ਸੋ ਇਹਨਾਂ ਦੋਨਾਂ ਬਾਰੇ ਆਪਾਂ ਤੁਹਾਨੂੰ ਦੱਸਾਂਗੇ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਸਭ ਤੋਂ ਪਹਿਲਾਂ ਦੇਖੋ ਜੀ, ਐਚ ਐਫ ਤਿੰਨ ਸੌ ਸੌਰੀ ਪੰਜਾਹ ਤਿੰਨ ਸੌ ਸਤਵੰਜਾ ਦਾ ਹੈਗਾ ਜੀ ਡੈਮ ਮਿਲਕ ਦਾ ਰਿਕਾਰਡ ਹੈਗਾ ਜੀ ਤੇਰਾਂ ਹਜ਼ਾਰ ਇੱਕ ਸੌ ਤੇਈ। ਸੋ ਇਸ ਦੀ ਮਾਂ ਦਾ ਮਿਲਕ ਰਿਕਾਰਡ ਇਹ, ਜੋ ਕਿ ਐਵਰੇਜ ਹੋ ਗਈ ਜੀ ਤਰਤਾਲੀ ਪੁਆਇੰਟ ਜ਼ੀਰੋ ਦੋ। ਸੋ ਦੂਸਰੇ ਪਾਸੇ ਜੋ ਹੈਗਾ ਪੰਜਾਹ ਤਿੰਨ ਸੌ ਇਕਾਹਠ, ਉਸ ਦੀ ਮਾਂ ਦਾ ਮਿਲਕ ਰਿਕਾਰਡ ਹੈਗਾ ਜੀ ਚੌਦਾਂ ਹਜ਼ਾਰ ਇੱਕ ਸੌ ਉਣਹੱਤਰ ਕਿਲੋਗ੍ਰਾਮ ਪੂਰੇ ਤਿੰਨ ਸੌ ਪੰਜ ਦਿਨਾਂ ਦਾ, ਜਿਸ ਦੀ ਕਿ ਐਵਰੇਜ ਨਿਕਲ ਕੇ ਆ ਗਈ ਛਿਆਲੀ ਪੁਆਇੰਟ ਪੰਤਾਲੀ ਕਿਲੋਗ੍ਰਾਮ। ਸੋ ਦੋਨੋਂ ਹੀ ਪਿੱਛੋਂ ਆਪਣਾ ਹਾਈ ਮਿਲਕਿੰਗ ਬਰੀਡ ਦੇ ਵਿੱਚੋਂ ਆ ਰਹੇ ਦੋਨੇ ਬੁੱਲ ਇਹ। ਸੋ ਜੇ ਪੀਟੀਐਮ ਮਿਲਕ ਦੀ ਗੱਲ ਕਰੀਏ, ਪੰਜਾਹ ਤਿੰਨ ਸੌ ਸਤਵੰਜਾ ਪੀਟੀਐਮ ਮਿਲਕ ਤੁਸੀਂ ਦੇਖ ਸਕਦੇ ਆ ਪੰਦਰਾਂ ਸੌ ਅਠਵੰਜਾ ਕੇਜੀ, ਐਲਬੀਐਸ ਨਹੀਂਗਾ, ਆਮ ਤੌਰ ਤੇ ਸੱਤ ਸੌ, ਅੱਠ ਸੌ, ਨੌ ਸੌ ਐਲਬੀਐਸ ਹੁੰਦਾ, ਇਸ ਦਾ ਪੰਦਰਾਂ ਸੌ ਅਠਵੰਜਾ ਕੇਜੀ। ਤੁਸੀਂ ਦੇਖ ਸਕਦੇ ਬਹੁਤ ਵਧੀਆ ਜੰਪ ਕਰਕੇ ਦੇਣਗੇ ਇਸ ਦੀਆਂ ਵੱਛੀਆਂ ਅੱਗੇ। ਤੇ ਜੋ ਦੂਸਰੇ ਪਾਸੇ ਪੰਜਾਹ ਤਿੰਨ ਸੌ ਇਕਾਹਠ ਹੈਗਾ, ਉਸ ਦਾ ਹੈਗਾ ਜੀ ਬਾਈ ਸੌ ਚੁਹੱਤਰ ਕੇਜੀ। ਸੋ ਇਸ ਦਾ ਤਾਂ ਬਹੁਤ ਜ਼ਿਆਦਾ ਹਾਈ ਮਿਲਕ ਰਿਕਾਰਡ ਆ ਰਿਹਾ ਵਾ, ਚਾਲੀ ਚਾਰ ਸੌ ਬੱਤੀ ਜਾਂ ਚਾਲੀ ਚਾਰ ਸੌ ਤੇਤੀ ਤੋਂ ਵੀ ਕਾਫੀ ਜ਼ਿਆਦਾ ਅੱਗੇ ਜਾ ਰਿਹਾ ਪੀਟੀਐਮ ਮਿਲਕ ਬਾਈ ਸੌ ਚੁਹੱਤਰ। ਸੋ ਪ੍ਰੋਡਕਟਿਵ ਲਾਈਫ ਦੀ ਗੱਲ ਕਰੀਏ, ਪੰਜਾਹ ਤਿੰਨ ਸੌ ਸਤਵੰਜਾ ਦੀ ਹੈਗੀ ਚਾਰ ਪੁਆਇੰਟ ਸੱਤ ਤੇ ਪੰਜਾਹ ਤਿੰਨ ਸੌ ਇਕਾਹਠ ਦੀ ਹੈਗੀ ਚਾਰ ਪੁਆਇੰਟ ਦੋ। ਫੈਟ ਦਾ ਇਹਨਾਂ ਦਾ ਨਹੀਂ ਲਿਖਿਆ, ਪੰਜਾਹ ਤਿੰਨ ਸੌ ਸਤਵੰਜਾ ਦਾ ਡਾਟਾ ਹੈ ਨਹੀਂਗਾ ਫੈਟ ਦਾ। ਤੇ ਦੂਸਰੇ ਪਾਸੇ ਡੈਗੋਨ ਦਾ ਹੈਗਾ ਜੀ ਚਾਰ ਪੁਆਇੰਟ ਜ਼ੀਰੋ ਫੈਟ ਪਰਸੈਂਟੇਜ। ਤੇ ਟੀ ਪੀ ਆਈ ਦੀ ਗੱਲ ਕਰੀਏ, ਸਤਾਈ ਸੌ ਬਵੰਜਾ ਹੈਗਾ ਜੀ ਬੋਬ ਦਾ ਤੇ ਡੈਗੋਨ ਦਾ ਹੈਗਾ ਵਾ ਛੱਬੀ ਸੌ ਛੱਬੀ। ਸੋ ਟੀ ਪੀ ਆਈ ਸਕੋਰ ਵੀ ਦੋਨਾਂ ਬੁੱਲਾਂ ਦਾ ਕਾਫੀ ਵਧੀਆ ਸ਼ਾਨਦਾਰ ਆ ਰਿਹਾ ਵਾ। ਇਸ ਤੋਂ ਅੱਗੇ ਜੇ ਗੱਲ ਗੱਲ ਕਰੀਏ ਹੈਲਥ ਐਂਡ ਫਰਟੀਲਿਟੀ ਦੀ, ਜਿਸ ਵਿੱਚ ਪੰਜਾਹ ਤਿੰਨ ਸੌ ਸਤਵੰਜਾ ਡੀ ਪੀ ਆਰ ਹੈਗਾ ਜੀ ਪਲੱਸ ਜ਼ੀਰੋ ਪੁਆਇੰਟ ਅੱਠ ਤੇ ਪੰਜਾਹ ਤਿੰਨ ਸੌ ਇਕਾਹਠ ਦਾ ਹੈਗਾ ਜੀ ਪਲੱਸ ਦੋ ਪੁਆਇੰਟ ਪੰਜ। ਇਸ ਵਿੱਚ ਪੁਆਇੰਟ ਆਪਣਾ ਪਾਉਣਾ ਭੁੱਲ ਗਏ ਆ, ਪਲੱਸ ਦੋ ਪੁਆਇੰਟ ਪੰਜ ਇਸ ਦਾ ਡੀ ਪੀ ਆਰ। ਸੋ ਸੋਮੈਟਿਕ ਸੈੱਲ ਸਕੋਰ ਹੈਗਾ ਦੋ ਪੁਆਇੰਟ ਅੱਠ ਪੰਜਾਹ ਤਿੰਨ ਸੌ ਸਤਵੰਜਾ ਦਾ ਤੇ ਪੰਜਾਹ ਤਿੰਨ ਸੌ ਇਕਾਹਠ ਦਾ ਹੈਗਾ ਜੀ ਸੋਮੈਟਿਕ ਸੈੱਲ ਸਕੋਰ ਦੋ ਪੁਆਇੰਟ ਚੌਂਹਠ। ਸੋ ਸੋਮੈਟਿਕ ਸੈੱਲ ਸਕੋਰ ਵੀ ਦੋਨਾਂ ਦਾ ਤਿੰਨ ਤੋਂ ਘੱਟ ਆ, ਇਹ ਲੇਵੇ ਦੀ ਇਨਫੈਕਸ਼ਨ ਵਗੈਰਾ ਦਾ ਸਕੋਰ ਹੁੰਦਾ ਵਾ। ਐਚ ਸੀ ਆਰ ਹੈਗਾ ਜੀ ਮਾਈਨਸ ਜ਼ੀਰੋ ਪੁਆਇੰਟ ਛੇ ਪੰਜਾਹ ਤਿੰਨ ਸੌ ਸਤਵੰਜਾ ਦਾ ਤੇ ਪੰਜਾਹ ਤਿੰਨ ਸੌ ਇਕਾਹਠ ਦਾ ਹੈਗਾ ਪਲੱਸ ਇੱਕ ਪੁਆਇੰਟ ਤਿੰਨ। ਤੇ ਸੀ ਸੀ ਆਰ ਹੈਗਾ ਜੀ ਪਲੱਸ ਜ਼ੀਰੋ ਪੁਆਇੰਟ ਨੌਂ ਤੇ ਪਲੱਸ ਤਿੰਨ ਪੁਆਇੰਟ ਪੰਜ ਪੰਜਾਹ ਤਿੰਨ ਸੌ ਇਕਾਹਠ ਦਾ। ਇਸ ਵਿੱਚ ਡੀ ਪੀ ਆਰ, ਐਚ ਸੀ ਆਰ ਤੇ ਸੀ ਸੀ ਆਰ ਪੰਜਾਹ ਤਿੰਨ ਸੌ ਇਕਾਹਠ ਦੇ ਬਹੁਤ ਜ਼ਿਆਦਾ ਵਧੀਆ ਆ ਰਹੇ ਆ। ਸੋ ਤਿੰਨੋਂ ਟ੍ਰੇਟਸ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪੋਜ਼ੀਟਿਵ ਵਿੱਚ ਦਿਖਾਈ ਦੇ ਰਹੇ ਨੇ। ਪੰਜਾਹ ਤਿੰਨ ਸੌ ਸਤਵੰਜਾ ਦਾ ਐਚ ਸੀ ਆਰ ਮਾਈਨਸ ਵਿੱਚ ਜਾ ਰਿਹਾ ਵਾ, ਬਾਕੀ ਡੀ ਪੀ ਆਰ ਤੇ ਸੀ ਸੀ ਆਰ ਦੋਨੋਂ ਪੋਜ਼ੀਟਿਵ ਵਿੱਚ ਨੇ।
ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਪੰਜਾਹ ਤਿੰਨ ਸੌ ਸਤਵੰਜਾ ਦੀ ਡਾਟਰਸ ਵੀ ਫਸਟ ਲੈਕਟੇਸ਼ਨ ਦੇ ਕਿੰਨਾ ਮਿਲਕ ਦੇ ਸਕਦੀ ਆ ਜੇ ਵੀਹ ਲੀਟਰ ਵਾਲੀ ਗਾਂ ਦੇ ਆਪਾਂ ਸੀਮਨ ਭਰਾਉਂਦੇ ਆ ਐਚ ਐਫ ਪੰਜਾਹ ਤਿੰਨ ਸੌ ਸਤਵੰਜਾ ਦਾ। ਸੋ ਸਭ ਤੋਂ ਪਹਿਲਾਂ ਦੇਖੋ ਜੀ, ਪੀਟੀਐਮ ਹੈਗਾ ਪੰਦਰਾਂ ਸੌ ਅਠਵੰਜਾ ਕੇ ਜੀ, ਜੋ ਕਿ ਆਪਾਂ ਐਡ ਕਰਤਾ ਕਰ ਦਿੰਦੇ ਹੁੰਦੇ ਆ ਛੱਬੀ ਹਜ਼ਾਰ ਤਿੰਨ ਸੌ ਅਠਾਈ L B S L B S ਵਿੱਚ, ਉਸ ਨੂੰ ਡਿਵਾਈਡ ਕਰਕੇ ਦੋ ਪੁਆਇੰਟ ਦੋ ਤੇ। ਸੋ ਗਿਆਰਾਂ ਹਜ਼ਾਰ ਨੌ ਸੌ ਸਤਾਹਠ ਕਿਲੋਗ੍ਰਾਮ ਵਿੱਚ ਆਪਾਂ ਐਡ ਕਰਨਾ ਪੰਦਰਾਂ ਸੌ ਅਠਵੰਜਾ, ਜੋ ਕਿ ਆਪਣੀ ਐਵਰੇਜ ਆ ਗਈ ਤੇਰਾਂ ਹਜ਼ਾਰ ਪੰਜ ਸੌ ਪੱਚੀ ਕਿਲੋ ਕਿਲੋਗ੍ਰਾਮ ਪੂਰੇ ਤਿੰਨ ਸੌ ਪੰਜ ਦਿਨਾਂ ਦਾ। ਸੋ ਇਸ ਨੂੰ ਆਪਾਂ ਤਿੰਨ ਸੌ ਪੰਜ ਤੇ ਡਿਵਾਈਡ ਕੀਤਾ, ਆਪਣੀ ਔਸਤ ਨਿਕਲ ਕੇ ਆ ਗਈ ਜੀ ਚੁਤਾਲੀ ਪੁਆਇੰਟ ਚੌਂਤੀ ਕੇ ਜੀ। ਠੀਕ ਆ ਜੀ। ਸੋ ਚੁਤਾਲੀ ਪੁਆਇੰਟ ਚੌਂਤੀ ਨੂੰ ਆਪਾਂ ਜ਼ੀਰੋ ਪੁਆਇੰਟ ਅੱਸੀ ਤੇ ਗੁਣਾ ਕਰਨਾ ਵਾ, ਜੋ ਕਿ ਆਪਣੀ ਐਵਰੇਜ ਆ ਗਈ ਜੀ ਪੈਂਤੀ ਪੁਆਇੰਟ ਚਾਰ ਸੌ ਬਹੱਤਰ ਕੇ ਜੀ। ਸੋ ਪੈਂਤੀ ਪੁਆਇੰਟ ਸੰਤਾਲੀ ਨੂੰ ਵਿੱਚ ਪਲੱਸ ਆਪਾਂ ਕਰਨਾ ਵੀਹ, ਸੋ ਡਿਵਾਈਡ ਕਰਨਾ ਦੋ ਦੇ ਨਾਲ, ਸੋ ਆਪਣੀ ਐਵਰੇਜ ਆ ਗਈ ਜੀ ਸਤਾਈ ਪੁਆਇੰਟ ਤਿਹੱਤਰ ਕੇ ਜੀ। ਸੋ ਪੰਜਾਹ ਤਿੰਨ ਸੌ ਸਤਵੰਜਾ ਦੀਆਂ ਡਾਟਰਸ ਪਹਿਲੀ ਲੈਕਟੇਸ਼ਨ ਤੇ ਆਪਾਂ ਨੂੰ ਸਤਾਈ ਪੁਆਇੰਟ ਤਿਹੱਤਰ ਕੇ ਜੀ, ਸੋ ਲਗਭਗ ਅਠਾਈ ਕਿਲੋਗ੍ਰਾਮ ਤੱਕ ਆਪਾਂ ਨੂੰ ਦੁੱਧ ਦੇ ਸਕਦੀਆਂ ਵਾ। ਜਿਵੇਂ ਜਿਵੇਂ ਦੂਸਰੇ ਸੂਏ, ਤੀਸਰੇ ਸੂਏ ਜਾਣਗੇ, ਉਵੇਂ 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 ਇਸ ਵਿੱਚ ਮਿਲਕ ਵਿੱਚ ਇੰਪਰੂਵਮੈਂਟ ਹੁੰਦੀ ਜਾਊਗੀ। ਠੀਕ ਆ ਜੀ। ਇਸ ਤੋਂ ਅੱਗੇ ਜੇ ਗੱਲ ਕਰੀਏ ਪੰਜਾਹ ਤਿੰਨ ਸੌ ਇਕਾਹਠ ਦੀ, ਸੋ ਇਸ ਦਾ ਹੈਗਾ ਜੀ ਪੀਟੀਐਮ ਮਿਲਕ ਬਾਈ ਸੌ ਚੁਹੱਤਰ ਕੇ ਜੀ। ਸੋ ਆਪਣੀ ਐਵਰੇਜ ਆ ਗਈ ਚੌਦਾਂ ਹਜ਼ਾਰ ਦੋ ਸੌ ਇਕਤਾਲੀ ਕੇ ਜੀ ਪੂਰੇ ਤਿੰਨ ਸੌ ਪੰਜ ਦਿਨਾਂ ਦੀ। ਤਿੰਨ ਸੌ ਪੰਜ 'ਚ ਡਿਵਾਈਡ ਕਰਨਾ, ਜੋ ਕਿ ਆ ਗਈ ਜੀ ਆਪਾਂ ਨੂੰ ਛਿਆਲੀ ਪੁਆਇੰਟ ਉਣੱਤਰ ਕੇ ਜੀ ਦੀ ਔਸਤ। ਛਿਆਲੀ ਪੁਆਇੰਟ ਉਣੱਤਰ ਨੂੰ ਆਪਾਂ ਜ਼ੀਰੋ ਪੁਆਇੰਟ ਅੱਸੀ ਦੇ ਗੁਣਾ ਕਰਕੇ ਆਪਣੀ ਐਵਰੇਜ ਆ ਗਈ ਜੀ ਸੈਂਤੀ ਪੁਆਇੰਟ ਤਿੰਨ ਸੌ ਬਵੰਜਾ ਕਿਲੋਗ੍ਰਾਮ। ਠੀਕ ਆ ਜੀ। ਸੈਂਤੀ ਪੁਆਇੰਟ ਪੈਂਤੀ ਨੂੰ ਆਪਾਂ ਕਰਨਾ ਵੀਹ ਵਿੱਚ ਪਲੱਸ ਤੇ ਡਿਵਾਈਡ ਕਰ ਦੇਣਾ ਦੋ ਦੇ ਨਾਲ, ਜਿਸ ਦੇ ਵਿੱਚ ਆਪਣੀ ਐਵਰੇਜ ਆ ਗਈ ਜੀ ਅਠਾਈ ਪੁਆਇੰਟ ਛੇ ਸੌ ਪਝੱਤਰ ਕੇ ਜੀ। ਸੋ ਲਗਭਗ ਆਪਣੀ ਪੰਜਾਹ ਤਿੰਨ ਸੌ ਇਕਾਹਠ ਜਾਂ ਡਾਟਰਸ ਆਪਾਂ ਨੂੰ ਅਠਾਈ ਤੋਂ ਉਨੱਤੀ ਲੀਟਰ ਮਿਲਕ ਇੱਕ ਦਿਨ ਦਾ ਦੇ ਸਕਦੀਆਂ ਵਾ ਫਸਟ ਲੈਕਟੇਸ਼ਨ ਤੇ। ਠੀਕ ਆ ਜੀ। ਸੋ ਜਿਵੇਂ ਜਿਵੇਂ ਇਹ ਜਾਣਗੇ ਅੱਗੇ ਦੂਸਰੇ ਸੂਏ, ਤੀਸਰੇ ਸੂਏ, ਇਹਨਾਂ ਦਾ ਮਿਲਕ ਵੀ ਇੰਪਰੂਵਮੈਂਟ ਹੁੰਦਾ ਜਾਊਗਾ। ਅਠਾਈ ਤੋਂ ਵੱਧ ਕੇ ਤੀਹ, ਬੱਤੀ, ਆਟੋਮੈਟਿਕ ਇਸ ਦਾ ਮਿਲਕ ਵਿੱਚ ਇੰਪਰੂਵਮੈਂਟ ਹੁੰਦੀ ਜਾਊਗੀ। ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਐਚ ਐਫ ਪੰਜਾਹ ਤਿੰਨ ਸੌ ਸਤਵੰਜਾ ਵਰਸਸ ਪੰਜਾਹ ਤਿੰਨ ਸੌ ਇਕਾਹਠ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।